ਆ ਜਾ ਭੈਣੇ।
ਹੋਰ ਕਿਵੇਂ ਭੈਣੇ, ਠੀਕ ਆ?
ਹਾਂ, ਠੀਕ ਆ।
ਹੋਰ ਸੁਣਾ, ਕੀ ਹਾਲ ਆ?
ਹਾਂ, ਠੀਕ ਆ।
ਹੋਰ ਜਵਾਕਾਂ ਦਾ?
ਹਾਂ, ਜਵਾਕ ਠੀਕ ਆ, ਵਧੀਆ।
ਨਹੀਂ, ਆ ਜਾ ਆਪਾਂ ਮੈਨੂੰ ਉਹਨਾਂ ਦੇ ਘਰ ਚੱਲੀਏ, ਬਿਸ਼ਨੀ ਦਾ ਪਿਓ ਮਰ ਗਿਆ।
ਨਹੀਂ, ਚੱਲ ਚੱਲੀਏ ਭੈਣੇ।
ਹੋਰ ਆ ਜਾ।
ਹਾਂ, ਚੱਲੀਏ।
ਆ ਜਾ।
ਨਹੀਂ, ਗੱਲ ਸੁਣ।
ਹਾਂ।
ਅੰਧੀਏ, ਅੱਜ ਤਾਂ ਵੀਰਵਾਰ ਆ।
ਹਾਏ, ਸੱਚੀ?
ਹੋਰ।
ਤੇ ਮੈਨੂੰ ਤਾਂ ਵੀਰਵਾਰ ਦਾ ਚੇਤਾ ਨਹੀਂ ਭੈਣੇ।
ਨਹੀਂ, ਤੈਨੂੰ ਵੀਰਵਾਰ ਦਾ ਚੇਤਾ ਨਹੀਂ?
ਹਾਂ।
ਅੱਜ ਤਾਂ ਵੀਰਵਾਰ ਆ।
ਠੀਕ ਆ।
ਵੀਰਵਾਰ ਨੂੰ ਕਿਸੇ ਦੇ ਘਰੇ ਜਾਈਦਾ ਨਹੀਂ ਹੁੰਦਾ।
ਠੀਕ ਆ।
ਬੈਠਣ ਵਾਸਤੇ।
ਆਹੋ, ਰਹਿਣ ਦੇ ਭੈਣੇ, ਫਿਰ ਲੋਕ ਵਿਚਾਰ ਕਰਦੇ ਆ।
ਵਿਚਾਰ ਕੀ, ਹੁਣ ਜੇ ਵਿਚਾਰਾਂ ਨਹੀਂ ਕਰਨੀ ਤਾਂ ਇੰਨੇ ਮੌਤਾਂ ਹੋਈ ਜਾਂਦੀਆਂ।
ਹੋਈ ਜਾਂਦੀਆਂ।
ਆਪਾਂ ਚੱਲਾਂਗੇ ਕੱਲ ਨੂੰ ਸ਼ੁੱਕਰਵਾਰ ਨੂੰ।
ਸ਼ੁੱਕਰਵਾਰ ਠੀਕ ਹੈ, 10 ਕੁ ਵਜੇ ਚੱਲੇ ਆਵਾਂਗੇ ਆਪਾਂ।
10 ਕੁ ਵਜੇ ਚੱਲਾਂਗੇ, ਪਰਸੋਂ ਨੂੰ ਵਾਰ ਆ, ਪਰਸੋਂ ਨੂੰ ਨਹੀਂ ਜਾਣਾ।
ਪਰਸੋਂ ਨੂੰ ਨਹੀਂ ਜਾਣਾ ਹੈ, ਕੱਲ ਨੂੰ ਚੱਲੇ ਆਵਾਂਗੇ ਆਪਾਂ।
ਨਾ ਭੈਣੇ, ਸੋਮਵਾਰ ਨੂੰ ਜਾਵੇ ਕਿਸੇ ਦੇ ਘਰੇ।
ਹਾਂ।
ਤੇ ਨਾ ਜਾਵੇ ਵੀਰਵਾਰ ਨੂੰ।
ਹਾਂ, ਮੈਂ ਸੋਮਵਾਰ ਦੀ ਵੀ ਵਿਚਾਰ ਜਿਹੀ ਸੁਣੀ, ਕਹਿੰਦੇ ਸੋਮਵਾਰ ਨੂੰ।
ਹਾਂ, ਤੇ ਨਾ ਜਾਵੇ ਭੈਣੇ ਵਾਰ ਨੂੰ।
ਵਾਰ ਨੂੰ।
ਹੈ, ਆਪਾਂ ਕੱਲ ਨੂੰ ਚੱਲਾਂਗੇ।
ਆਹ, ਤਿੰਨ ਕੁ ਦਿਨਾਂ ਦੀ ਵਿਚਾਰ ਹੁੰਦੀ
ਤੇ ਚਾਹੇ ਚੱਲਾਂਗੇ ਆਪਾਂ ਐਤਵਾਰ ਨੂੰ।
ਠੀਕ ਆ, ਠੀਕ ਆ।
ਅੱਜ ਨਹੀਂ ਆਪਾਂ ਜਾਣਾ।
ਕੱਲ ਨੂੰ ਚੱਲੇ ਆਵਾਂਗੇ ਆਪਾਂ।
ਆਹੋ, ਚੱਲ ਤੂੰ ਆ ਜਾ, ਚਾਹ ਪੀ ਲੈ, ਬਹਿ ਜਾ। ਚਾਹ ਬਣਾ ਲੈਣੀ ਆ, ਬਹਿ ਜਾ।
ਚੱਲ ਬਣਾ ਲੈ ਫਿਰ।
ਤੂੰ ਬੈਠ, ਬੈਠ ਤੂੰ, ਚਾਹ ਬਣਾ ਕੇ ਲੈ ਕੇ ਆਉਂਦੀ ਆ ਮੈਂ।
ਚੱਲ ਤੂੰ ਘੁੱਟ ਕੁ ਬਣਾ ਹੀ ਲੈ ਫਿਰ, ਚੱਲ।
ਹਾਂ, ਠੀਕ ਆ। ਤੇ ਫਿਰ ਕੋਈ ਨਾ, ਆਪਾਂ ਤੂੰ ਕੱਲ ਨੂੰ ਆ ਜੀਂ ਮੇਰੇ ਕੋਲ 10 ਕੁ ਵਜੇ।